ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਅਸੀਂ ਗੱਲ ਕਰਾਂਗੇ ਅਲੋਪ ਹੋ ਜਾ ਰਹੀਆਂ ਲੋਕ ਕਲਾਵਾਂ ਦੇ ਬਾਰੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਧੁਨਿਕਤਾ ਦਾ ਯੁੱਗ ਹੈ, ਅਸੀਂ ਆਪਣੇ ਵਿਰਸੇ ਨਾਲੋਂ ਟੁੱਟਦੇ ਜਾ ਰਹੇ ਹਾਂ ਅਤੇ ਨਵੀਆਂ ਚੀਜ਼ਾਂ ਨੂੰ ਅਪਣਾ ਰਹੇ ਹਾਂ। ਆਧੁਨਿਕਤਾ ਨੂੰ ਅਪਣਾਉਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣਾ ਸਭ ਤੋਂ ਵੱਡੀ ਗੱਲ ਹੈ। ਲੋਕ ਕਲਾਵਾਂ, ਅੱਜ ਦਾ ਯੁੱਗ ਮਸ਼ੀਨੀ ਯੁੱਗ ਹੈ, ਪਰ ਪਹਿਲੇ ਸਮੇਂ ਦੇ ਵਿੱਚ ਜ਼ਿਆਦਾਤਰ ਵਸਤਾਂ, ਘਰ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਸੁਆਣੀਆਂ, ਬਜ਼ੁਰਗ, ਜਵਾਨ ਆਪਣੇ ਹੱਥੀਂ ਬਣਾਉਂਦੇ ਸਨ। ਅੱਜ ਅਸੀਂ ਜਿਸ ਗੱਲ 'ਤੇ ਚਰਚਾ ਕਰਨ ਜਾ ਰਹੇ ਹਾਂ, ਉਹ ਹੈ ਛਿੱਕੂ। ਛਿੱਕੂ ਕੀ ਹੁੰਦਾ ਹੈ? ਬਹੁਤਿਆਂ ਨੇ ਇਸ ਦੀ ਵਰਤੋਂ ਕੀਤੀ ਹੋਈ ਹੋਵੇਗੀ, ਸ਼ਾਇਦ ਨਾਮ ਯਾਦ ਭੁੱਲ ਗਿਆ ਹੋਵੇਗਾ। ਪਿੰਡਾਂ ਵਿੱਚ ਰਹਿਣ ਵਾਲੇ ਲੋਕ ਅੱਜ ਵੀ ਛਿੱਕੂ ਦਾ ਇਸਤੇਮਾਲ ਕਰਦੇ ਹਨ। ਪੁਰਾਣੀਆਂ ਸੁਆਣੀਆਂ ਘਰਾਂ ਦੇ ਵਿੱਚ ਆਪਣੇ ਹੱਥੀਂ ਛਿੱਕੂ ਤਿਆਰ ਕਰਦੀਆਂ ਸਨ। ਛਿੱਕੂ ਦੀ ਵਰਤੋਂ ਜਿਹੜੀ ਹੈਗੀ ਆ, ਪੂਣੀਆਂ ਰੱਖਣ ਦੇ ਲਈ, ਵਿਆਹ ਦੀ ਭਾਜੀ ਵੰਡਣ ਦੇ ਲਈ, ਨਵੇਂ ਜੰਮੇ ਮੁੰਡੇ ਦੇ ਜਨਮ ਦੀ ਖੁਸ਼ੀ ਵਿੱਚ ਜਦੋਂ ਲੱਡੂ ਵੰਡੇ ਜਾਂਦੇ ਸਨ, ਉਸ ਸਮੇਂ ਕੀਤੀ ਜਾਂਦੀ ਸੀਗੀ। ਛਿੱਕੂ ਬਣਾਉਣ ਦੇ ਲਈ ਕਾਹੀ ਨੂੰ ਸੁਕਾ ਕੇ ਉਹਦੀ ਇੱਕ ਗੋਭ ਬਣਾ ਲਈ ਜਾਂਦੀ ਸੀਗੀ। ਇਸ ਗੋਭ ਨੂੰ ਰੰਗ ਬਰੰਗੇ ਰੰਗਾਂ ਨਾਲ ਰੰਗ ਲਿਆ ਜਾਂਦਾ ਸੀ, ਕਿਉਂਕਿ ਰੰਗ ਬਰੰਗੇ ਰੰਗ ਸਾਰਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਨ। ਰੰਗਦਾਰ ਚੀਜ਼ਾਂ ਦੇਖ ਕੇ ਮਨੁੱਖ ਦਾ ਮਨ ਵੈਸੇ ਹੀ ਖਿੜ ਉੱਠਦਾ ਹੈ। ਰੰਗਦਾਰ ਚੀਜ਼ਾਂ ਬੇਜਾਨ ਲੋਕਾਂ ਦੇ ਵਿੱਚ ਵੀ ਜਾਨ ਭਰ ਦਿੰਦੀਆਂ ਹਨ। ਰੰਗ ਦੁਨੀਆ ਦਾ ਸਭ ਤੋਂ ਆਨੰਦ ਦੇਣ ਵਾਲਾ ਪਦਾਰਥ ਮੰਨਿਆ ਜਾਂਦਾ ਹੈ। ਸਿਆਣੀਆਂ ਆਪਣੀ ਕਲਾ ਦੇ ਵਿੱਚ ਇੰਨੀਆਂ ਨਿਪੁੰਨ ਹੁੰਦੀਆਂ ਸਨ ਕਿ ਉਹ ਅਲੱਗ-ਅਲੱਗ ਤਰ੍ਹਾਂ ਦੇ ਰੰਗ ਦੇ ਨਾਲ ਕਹੀ ਨੂੰ ਸੁਕਾ ਕੇ, ਕਾਈ ਨੂੰ ਸੁਕਾ ਕੇ ਗੋਭ ਬਣਾ ਲੈਂਦੀਆਂ ਸਨ। ਉਸ ਤੋਂ ਬਾਅਦ ਗੋਲ ਆਕਾਰ ਦੇ ਛਿੱਕੂ ਬਣਾਏ ਜਾਂਦੇ ਸਨ। ਇਹ ਜਿਹੜੇ ਛਿੱਕੂ ਹੁੰਦੇ ਸਨ, ਇਹ ਉੱਪਰੋਂ ਚੌੜੇ ਹੁੰਦੇ ਸਨ ਅਤੇ ਹੇਠੋਂ ਸੌੜੇ, ਭਾਵ ਉੱਪਰੋਂ ਖੁੱਲ੍ਹੇ ਹੁੰਦੇ ਸਨ ਅਤੇ ਹੇਠਾਂ ਤੋਂ ਤੰਗ। ਛਿੱਕੂ ਦੀ ਡੂੰਘਾਈ ਦੋ ਇੰਚ ਤੋਂ ਲੈ ਕੇ ਦੋ ਫੁੱਟ ਤੱਕ ਵੀ ਹੁੰਦੀ ਸੀ।
ਅੱਜ ਕੱਲ੍ਹ ਇਹ ਕਲਾ ਜਿਹੜੀ ਹੈਗੀ ਆ ਘਟਦੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਅੱਜ ਵੀ ਕਈ ਘਰ ਅਜਿਹੇ ਹਨ ਜੋ ਅਜਿਹੀਆਂ ਲੋਕ ਕਲਾਵਾਂ ਨੂੰ ਬਣਾ ਕੇ ਆਪਣਾ ਰੋਜੀ ਰੋਟੀ ਚਲਾ ਰਹੇ ਹਨ। ਆਧੁਨਿਕ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਵਰਤੋਂ ਜਿਹੜੀ ਹੈਗੀ ਆ ਘਟਦੀ ਜਾ ਰਹੀ ਹੈਗੀ ਆ। ਅਸੀਂ ਨਵੀਆਂ ਚੀਜ਼ਾਂ ਦੇ ਵੱਲ ਜ਼ਿਆਦਾ ਧਿਆਨ ਦੇ ਰਹੇ ਹਾਂ ਅਤੇ ਪੁਰਾਣੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਜ਼ਰੂਰਤ ਹੈ ਵਿਰਾਸਤ ਦੇ ਵਿੱਚ ਮਿਲੀਆਂ ਇਹਨਾਂ ਚੀਜ਼ਾਂ ਨੂੰ ਸਾਂਭਣ ਸੰਭਾਲਣ ਦੀ ਅਤੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਬਾਰੇ ਵਿੱਚ ਜਾਣਕਾਰੀ ਦੇਣ ਦੀ, ਤਾਂ ਜੋ ਕਿ ਛਿੱਕੂ ਵਰਗੇ ਸ਼ਬਦ ਅਤੇ ਛਿੱਕੂ ਵਰਗੀਆਂ ਚੀਜ਼ਾਂ ਸਾਡੇ ਵਿਰਸੇ ਦਾ ਅੰਗ ਬਣੀਆਂ ਰਹਿਣ। ਇਹਨਾਂ ਦੇ ਨਾਮ ਨੂੰ ਸੁਣ ਕੇ ਸਾਡੇ ਬੱਚਿਆਂ ਨੂੰ ਇੰਝ ਨਾ ਮਹਿਸੂਸ ਹੋਵੇ ਕਿ ਇਹ ਸ਼ਬਦ ਤਾਂ ਅਸੀਂ ਪਹਿਲੀ ਵਾਰ ਸੁਣਿਆ ਹੈ। ਜੇਕਰ ਤੁਹਾਡੇ ਆਲੇ ਦੁਆਲੇ ਕੋਈ ਅਜਿਹਾ ਪਰਿਵਾਰ ਹੈ ਜੋ ਇਹਨਾਂ ਲੋਕ ਕਲਾਵਾਂ ਦੇ ਜ਼ਰੀਏ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਹੈ, ਤਾਂ ਤੁਹਾਨੂੰ ਸਿਰਫ ਇੰਨੀ ਕੁ ਪਹਿਲ ਕਦਮੀ ਕਰਨ ਦੀ ਜ਼ਰੂਰਤ ਹੈ ਕਿ ਜੇਕਰ ਤੁਸੀਂ ਕੋਈ ਸੋਸ਼ਲ ਮੀਡੀਆ, YouTube, Facebook ਕੋਈ ਵੀ ਵਰਤਦੇ ਹੋ, ਤਾਂ ਉਹਦੇ ਉੱਤੇ ਆਪਣੇ ਹੱਥੀਂ ਬਣੀਆਂ ਚੀਜ਼ਾਂ ਦਾ ਹੈਸ਼ਟੈਗ ਲਗਾ ਕੇ ਉਹਨਾਂ ਦੀ ਕੀਮਤ ਦੱਸ ਕੇ ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਕਰਵਾ ਸਕਦੇ ਹੋ।